ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਤੋਂ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਪਵ ਲਇਓ। ਜਿਸ ਸਥਾਨ ਤੇ ਗੁਰੂ ਕਲਗੀਧਰ ਬਾਲਾ ਪ੍ਰੀਤਮ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਵਤਾਰ ਹੋਇਆ, ਜਨਮ ਹੋਇਆ ਜੀ। ਬਿਹਾਰ ਦੀ ਧਰਤੀ ਤੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਤੋਂ ਇਹ ਜਾਗ੍ਰਿਤੀ ਯਾਤਰਾ ਪ੍ਰਾਰੰਭ ਹੋਈ ਹੈ ਜੀ ਅਤੇ ਪੜਾਅ ਦਰ ਪੜਾਅ ਕਰਦਿਆਂ ਝਾਰਖੰਡ, ਬਿਹਾਰ, ਉੜੀਸਾ ਤੋਂ ਹੁੰਦੇ ਹੋਏ, ਬੰਗਾਲ ਤੋਂ ਹੁੰਦੇ ਹੋਏ ਅੱਜ ਬਿਹਾਰ ਦੇ ਧਰਤੀ ਤੇ ਪਹੁੰਚੀ ਹੈ, ਪੰਜਾਬ ਦੀ ਧਰਤੀ ਤੇ ਪਹੁੰਚੀ ਹੈ ਅਤੇ ਜਾ ਕਰਕੇ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਸਤਾਈ ਤਾਰੀਖ ਨੂੰ ਇਹਦੀ ਸਮਾਪਨਤਾ ਹੋਵੇਗੀ ਜੀ।
ਤੇ ਹੁਣ ਅਗਲਾ ਰੂਟ ਕਿੱਧਰ ਹੈਗਾ ਜੀ?
ਅਗਲਾ ਰੂਟ ਜੀ ਇਸੇ ਪ੍ਰਕਾਰ ਦੇ ਨਾਲ ਅਸੀਂ ਰਸਤੇ ਦੇ ਵਿੱਚ ਚਲਦਿਆਂ ਆਪਾਂ ਕਰਤਾਰਪੁਰ ਸਾਹਿਬ ਵਿਖੇ ਜਾ ਕੇ ਪਹੁੰਚਣਾ ਹੈ ਜੀ, ਸੁਲਤਾਨਪੁਰ ਲੋਧੀ ਉੱਥੇ ਪਹੁੰਚਣਾ ਹੈ ਜੀ। ਖਾਲਸਾ।
ਚੇਅਰਮੈਨ ਸਾਹਿਬ, ਅੱਜ ਪਟਨਾ ਸਾਹਿਬ ਤੋਂ, ਦਰਬਾਰ ਸਾਹਿਬ ਤੋਂ ਨਗਰ ਕੀਰਤਨ ਪਹੁੰਚਿਆ ਜੀ ਇੱਥੇ ਸੱਚਖੰਡ ਦੇ ਵਿੱਚ।
ਹਾਂਜੀ, ਪਹਿਲਾਂ ਤੇ ਮਾਲਕ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਟਨਾ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਸਾਡੇ ਦਫ਼ਤਰ ਇੱਥੇ ਪਹੁੰਚੇ, ਮਾਲਕ ਦਾ ਆਸ਼ੀਰਵਾਦ ਲਿਆ, ਮਾਲਕ ਨੂੰ ਮੱਥਾ ਟੇਕਿਆ ਵੀ ਮਾਲਕਾ ਕੋਈ ਵੀ ਸਾਡੇ ਤੋਂ ਗਲਤੀ ਹੋਏ ਤਾਂ ਮਾਫੀ ਦਿਓ ਤੇ ਅੱਗੇ ਤੋਂ ਜਿਹੜੀ ਲੋਕਾਂ ਦੀ ਸੇਵਾ ਉਹ ਪੂਰੀ ਹੱਕ ਸੱਚ ਨਾਲ ਕਰ ਸਕੀਏ। ਤੇ ਮਾਲਕ ਦਾ ਆਸ਼ੀਰਵਾਦ ਲਿਆ ਤੇ ਸਾਰੀ ਸੰਗਤ ਨੇ ਆ ਕੇ, ਸਾਡੀ ਪੂਰੀ ਆਮ ਆਦਮੀ ਪਾਰਟੀ ਨੇ ਆ ਕੇ ਇੱਥੇ ਮੱਥਾ ਟੇਕਿਆ। ਸਾਰਿਆਂ ਦਾ ਧੰਨਵਾਦ ਕਰਦਾ ਤੇ ਮਾਲਕ ਅੱਗੇ ਅਰਦਾਸ ਕਰਦਾ ਵੀ ਮਾਲਕਾ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੀ ਤੇ ਆਪਣਾ ਆਸ਼ੀਰਵਾਦ ਬਣਾ ਰੱਖੀ।